ਹੁਣ ਜਦੋਂ ਕਹਿੰਦੇ ਨੇ ਹਾਰ ਗਏ, ਕਹਿੰਦੇ ਮੈਂ ਕਿਹੜਾ ਇਕੱਲਾ ਹਾਰ ਗਿਆ, ਤੂੰ ਵੀ ਤਾਂ ਹਾਰ ਗਿਆ, ਐਂ ਕਹੀ ਜਾਂਦੇ ਇੱਕ ਦੂਜੇ ਨੂੰ। ਮਜੀਠੀਆ ਵੀ ਹਾਰ ਗਿਆ, ਮਜੀਠੀਆ ਕਹੀ ਜਾਂਦਾ ਸਿੱਧੂ ਵੀ ਹਾਰ ਗਿਆ, ਮੈਂ ਕੀ ਕਰਾਂ ਹੁਣ? ਉਹ ਕਹਿੰਦਾ ਮਲੂਕਾ ਕਿਹੜਾ ਜਿੱਤ ਗਿਆ, ਉਹ ਕਹਿੰਦਾ ਭੱਠਲ ਜਿੱਤ ਗਈ, ਐਂ ਕਹੀ ਜਾਂਦੇ ਹੁਣ ਇੱਕ ਦੂਜੇ ਨੂੰ। ਇਹ ਕੰਮ ਤੁਸੀਂ ਕੀਤਾ ਯਾਰ, ਕਮਾਲ ਕਰਤੀ ਬਈ, ਹਿਸਟਰੀ ਲਿਖਤੀ ਤੁਸੀਂ ਯਾਰ, ਕਮਾਲ। ਇਹੀ ਕਰਿਆ ਕਰੋ, ਪੰਜਾਬ ਵਾਲੇ ਜਦੋਂ ਕਰਦੇ ਆ ਫਿਰ ਐਂ ਆਪਦੀ ਆਈ ਤੇ ਆ ਜਾਣ ਤਾਂ ਹੀ ਕਰਦੇ ਆ ਫਿਰ ਤਾਂ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਇੱਕ ਨੰਬਰ ਤੇ ਬਟਨ ਹੈ ਝਾੜੂ ਵਾਲਾ। ਝਾੜੂ ਦਾ ਕੰਮ ਹੀ ਸਫਾਈ ਕਰਨਾ, ਆਪਣਾ ਚੋਣ ਨਿਸ਼ਾਨੀ ਬਾਹਲਾ ਵਧੀਆ। ਮਾਵਾਂ ਭੈਣਾਂ ਤਾਂ ਦੱਸਣ ਦੀ ਲੋੜ ਹੀ ਨਹੀਂ, ਇਹ ਤੜਕੇ ਤੜਕੇ 5:30 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ ਆ। ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ। ਕੰਮ ਉਹੀ ਆਉਂਦਾ। ਗੱਲ ਇਹ ਹੈ ਵੀ ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਹੁੰਦੀ ਹੈ, ਆਥਣੇ ਦੂਜੇ ਪਾਸਿਓਂ ਫੜਨਾ ਪੈਂਦਾ, ਕਰਦਾ ਸਫਾਈ ਹੋਈ ਹੈ ਉਹ। ਸੋ ਬਚਾਓ ਵਿੱਚ ਹੀ ਬਚਾਓ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਆਪਣਾ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਅੱਜ ਕਿਆ ਬਾਤ, ਮੇਰੇ ਨਾਲੋਂ ਵੱਧ ਗਲੇ ਤੁਸੀਂ ਬਿਠਾ ਰੱਖੇ ਆ। ਅਸੀਂ ਤਾਂ ਚਲੋ ਬੋਲਦੇ ਆਂ ਵੀ ਭਾਸ਼ਣ ਦਿੰਦੇ ਆ ਰੋਜ਼, ਪਰ ਤੁਸੀਂ ਨਾਰੇ ਲਾ ਲਾ ਕੇ ਆਪਦੇ ਗਲੇ ਬਿਠਾ ਰੱਖਿਆ। ਇਹ ਪਿਆਰ ਹੈ ਯਾਰ, ਇੱਦਾਂ ਇਹਦੇ ਕੋਈ ਮੁੱਲ ਨਹੀਂ, ਕਿਸੇ ਕਰੰਸੀ 'ਚ ਇਸ ਪਿਆਰ ਦਾ ਕੋਈ ਮੁੱਲ ਨਹੀਂ। ਕਿੰਨੇ ਵੱਜ ਗਏ ਜੀ? 8 ਵਜੇ ਕੋਈ ਲੀਡਰ ਨੂੰ ਸੁਣਨ ਆਜੂ ਇੱਥੇ? ਸੁਖਬੀਰ ਬਾਦਲ 8 ਵਜੇ ਪਹਿਲੀ ਤਾਂ ਆਪ ਨਹੀਂ ਆ ਸਕਦਾ ਉਹ, ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ 8 ਵਜੇ। 8 ਵਜੇ ਵਾਲੇ ਤਾਂ ਹੈ ਹੀ ਨਹੀਂ, ਉਹ ਤਾਂ 4 ਵਜੇ ਤੱਕ ਵਾਲੇ ਨੇ। ਪਹਿਲੀ ਗੱਲ ਤਾਂ ਆਉਂਦੇ ਨਹੀਂ, ਜੇ ਆ ਗਏ ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ? ਹੁਣ ਤੁਸੀਂ ਦੇਖੋ, ਧਰਮ ਦੇ ਨਾਂ ਤੇ ਪੈਸਾ ਖਾਧਾ, ਧਰਮ ਨੂੰ ਐ ਮੁੱਠੀ 'ਚ ਲਿਆ, ਗੁਰੂ ਦੀਆਂ ਗੋਲਕਾਂ ਖਾ ਗਏ, ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਵਜ਼ੀਫਾ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜ਼ੀਫਾ ਖਾ ਗਏ। ਕਿੱਥੇ ਲੈ ਗਏ ਪੈਸੇ? ਨਾਲ ਲੈ ਜਾਣਗੇ। ਇੱਥੇ ਹੀ ਸੁਰਗ ਨਰਕ ਨੇ, ਪਲਸਤਰਾਂ ਜਿਹਾਂ 'ਚ ਹੀ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਖੜਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਜੀ ਲੱਤ ਤੇ ਬੰਨੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ, ਨਾ ਕੋਈ ਜੋੜ ਟੁੱਟਣ ਕਨੀ ਹੋ ਰਿਹਾ, ਨਾ ਗੱਠ ਜੋੜ ਟੁੱਟਣ ਕਨੀ ਹੋ ਰਿਹਾ, ਸਾਰਾ ਟੁੱਟ ਗਿਆ। ਸਰ ਉਹ ਬੀਐਸਪੀ ਵਾਲੇ ਵੀ ਛੱਡ ਗਏ, ਕੋਈ ਨਹੀਂ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, ਸੁਖਬੀਰ ਬਾਦਲ ਹਾਥੀ ਤੇ ਚੜ੍ਹਿਆ ਫਿਰੇ।
ਪਹਿਲੀ ਵਾਰ ਹੋਇਆ ਵੀ ਸੁਖਬੀਰ ਬਾਦਲ ਹਾਥੀ ਦਾ ਪ੍ਰਚਾਰ ਕਰੀ ਜਾਂਦਾ, ਤੱਕੜੀ ਕੋਈ ਹੋਰ ਲਈ ਫਿਰਦਾ। ਉਹ ਮੈਂ ਕਿਹਾ ਯਾਰ ਤੁਸੀਂ ਆਪ ਦਾ ਸਾਂਭ ਲਓ ਪਾਰਟੀ। ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਉਹਨਾਂ ਕੋਲ ਅੱਜ 25 ਬੰਦੇ ਨਹੀਂ ਹੈਗੇ। ਜੇ ਕੋਈ ਆਪ ਵਿੱਚ ਨਾ ਪਾਰਟੀ 'ਚ ਕੋਈ ਜਾਂਚ ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ, ਕਹਿੰਦੇ 5 ਮੈਂਬਰੀ ਕਮੇਟੀ ਬਣਾਈ। ਮੈਂ ਕਿਹਾ 11 ਦੀ ਬਣਾਉਣੀ ਪੈਗੀ, ਬੰਦੇ ਕਿੱਥੋਂ ਲਿਆਉਂਗੇ ਤੁਸੀਂ? 11 ਹੈ ਹੀ ਨਹੀਂ, 5 ਮੈਂਬਰੀ ਨਾਲ ਹੀ ਚੱਲਦਾ ਇਹਨਾਂ ਦਾ ਕੰਮ। ਸੋ ਇਸ ਕਰਕੇ ਇਹ ਕੁਦਰਤ ਹੈ ਜੀ। ਇਹ ਹੰਕਾਰ ਕਰਦੇ ਸੀ ਨਾ, ਹੰਕਾਰ ਸੀਗਾ, ਬਹੁਤ ਜ਼ਿਆਦਾ ਹੰਕਾਰ ਸੀ। ਇਹ ਵੀ ਉਹਦੇ ਚ ਵੀ, ਆਸ਼ੂ ਚ ਵੀ ਹੰਕਾਰ ਹੈ। ਮੈਂ ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਵੀ ਜ਼ਰੂਰੀ ਹੈ, ਤਾਂ ਮਜਬੂਰੀ ਹੈ। ਸਹੀ ਹੈ ਨਾ ਗੱਲ? ਤਾੜੀਆਂ ਮਾਰ ਕੇ ਹੌਸਲਾ ਵਧਾ ਸਾਡੀ ਟੀਮ ਦਾ। ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ, ਮੇਰੇ ਕੋਲ ਕੱਲੀ ਕੱਲੀ ਗੱਲ ਪਈ ਹੈ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਹਲਾ ਪੰਗਾ ਹੈ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ। ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ, ਕਢਾ ਲਿਆਉਂਦੀ ਸੀ। ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜੋ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ ਨਾ, ਬੇਬੇ ਜਿੰਦੀ ਲਾਉਣ ਦੀ ਐਡੀ, ਕਹਿੰਦੀ ਵੀ ਨਾ ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ। ਅਸੀਂ ਕਿਹਾ ਦੀਵਾਲੀ 'ਚ ਪਏ ਨੇ 15-20 ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ, ਵੀ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫਿਰ, ਪਰ ਜਿੰਦਾ ਲੱਗਿਆ ਪਿਆ ਹੁਣ ਕੀ ਕਰੀਏ। ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰ 'ਚ ਪੀਪਾ ਪਿਆ ਸੀ, ਮੈਨੂੰ ਕੁਝ ਉੱਥੋਂ ਲੈਣ ਵਾਸਤੇ ਭੇਜਤਾ ਬੇਬੇ ਨੇ। ਹਨੇਰਾ ਜਿਹਾ ਸੀ, ਮੈਂ ਲਾਈਟ ਜੀ ਲੱਭਣ ਲੱਗਿਆ, ਕਿਤੇ ਮੇਰਾ ਪੈਰ ਪੀਪੇ 'ਚ ਵੱਜਿਆ, ਪੀਪਾ ਥੋੜ੍ਹਾ ਜਿਹਾ ਗਾਂਹ ਹੋ ਗਿਆ। ਜਦੋਂ ਮੈਂ ਲਾਈਟ ਲਾਈ, ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ। ਬੇਬੇ ਨੇ ਪੀਪੇ ਥੱਲੇ ਰੱਖ ਰੱਖੀ ਸੀ। ਮੈਂ ਕਿਹਾ ਲੈ ਕੰਮ ਬਣ ਗਿਆ ਆਪਣਾ। ਤੇ ਆਪਾਂ ਜਿੰਦਾ ਖੋਲ੍ਹਿਆ, ਜਿੰਨੇ ਕੁ ਬਿਸਕੁਟ ਜੇਬ 'ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥੱਲੇ ਧਰਤੀ, ਉਹਦੇ ਚਾਬੀ ਉੱਥੇ ਧਰਤੀ, ਤੇ ਕਾਮਯਾਬ ਹੋ ਗਏ। ਹੌਸਲਾ ਵੱਧ ਗਿਆ। ਅਗਲੇ ਦਿਨ ਮੈਂ ਦੋ ਦੋ ਸ਼ਿਫਟਾਂ ਲਾਉਣ ਲੱਗ ਗਿਆ ਫਿਰ। ਤੇ ਮੇਰੀ ਭੈਣ ਨੂੰ ਨਾਲ ਲੈ ਲਿਆ ਮੈਂ, ਇੱਕ ਸ਼ਿਫਟ ਉਹਦੀ ਵੀ, ਮੈਂ ਤੂੰ ਵੀ ਕਰ ਲਿਆ ਕਰ ਕੰਮ ਕੁਝ। ਤੇ ਕਰਦੇ ਕਰਾਉਂਦੇ ਜਿੱਦੇ ਦੀਵਾਲੀ ਵਾਲੇ ਦਿਨ ਬੇਬੇ ਨੇ ਪੀਪਾ ਖੋਲ੍ਹਿਆ, ਪੀਪਾ ਲੱਗਿਆ ਪਿਆ ਥੱਲੇ ਜਮਾ। ਬੇਬੇ ਕਹਿੰਦੀ ਚਾਬੀ ਵੀ ਨਪੁੱਤਿਆਂ ਦੀ ਉੱਥੇ ਹੀ ਪਈ ਐ, ਪੀਪਾ ਵੀ ਉੱਥੇ ਹੀ ਪਿਆ, ਬਿਸਕੁਟ ਕਿਵੇਂ ਘਟ ਗਏ? ਹੁਣ ਮੇਰੇ ਬੋਲੇ ਬਿਨਾਂ ਸਰ ਸਕਦਾ ਸੀ ਜੇ ਮੈਂ ਨਾ ਬੋਲਦਾ, ਪਰ ਜਵਾਕ ਉਹਨੇ ਕਿਹੜਾ ਪਤਾ ਹੁੰਦਾ। ਮੈਂ ਕਿਹਾ ਬੇਬੇ ਸਾਨੂੰ ਇਹ ਪੜ੍ਹਾਉਂਦੇ ਹੁੰਦੇ ਆ ਸਾਨੂੰ ਸਾਨੂੰ ਇਹ ਸਕੂਲ 'ਚ ਵੀ ਪੜ੍ਹਾਇਆ ਪਹਿਲਾਂ, ਇਹ ਜਦੋਂ ਕਢਾ ਕੇ ਲਿਆਏ ਹੋਣਗੇ ਗਿੱਲੇ ਹੋਣਗੇ, ਜਿਉਂ-ਜਿਉਂ ਸੁੱਕੀ ਗਏ ਥੱਲੇ ਜਾਈ ਗਏ ਹੋਣਗੇ। ਉਹ ਕਹਿੰਦੀ ਪੱਕਾ ਤੈਂ ਤੇਰਾ ਕੰਮ ਹੈ, ਤੇਰਾ ਹੀ ਕੰਮ ਹੈ ਬਸ। ਇੱਥੋਂ ਪੜ੍ਹੇ ਅਸੀਂ ਤਾਂ ਉਹ ਬੰਦੇ ਆ ਯਾਰ ਦੇਸੀ ਪਿੰਡਾਂ ਵਾਲੇ। ਇਹੋ ਜਿਹੀਆਂ ਗੱਲਾਂ ਕਰ ਲੂ ਕੋਈ ਤੁਹਾਡੇ ਨਾਲ? ਇਹਨਾਂ ਨੂੰ ਪਤਾ ਕੁਛ ਇਹਨਾਂ ਨੂੰ? ਇਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਪੰਜਾਬੀ ਆਉਂਦੀ ਨਹੀਂ ਇਹਨਾਂ ਨੂੰ। ਤਾਈਓ ਤਾਂ ਫਿਰ ਆਪਦੇ ਬਾਪੂ ਨੂੰ ਕਹੀ ਜਾਂਦੇ ਰਹਿੰਦੇ ਆ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਆਹ ਤਾਂ ਫਿਰ ਇਹਨਾਂ ਦੀ ਪੜ੍ਹਾਈਆਂ ਨੇ। ਉਹ ਪੰਜਾਬ ਦੇ ਵਾਰਸ ਬਣਾ ਦੋਗੇ ਤੁਸੀਂ? ਆਪਦੇ ਵਰਗੇ ਬੰਦੇ ਚੁਣੋ ਜਿਹੜੇ ਤੁਹਾਡੇ 'ਚ ਰਹਿੰਦੇ ਹੋਣ, ਜਿਹੜੇ ਤੁਹਾਡੀਆਂ ਸਮੱਸਿਆਵਾਂ ਜਾਣਦੇ ਹੋਣ। ਸੰਜੀਵ ਅਰੋੜਾ, ਇਹਨੇ ਹਸਪਤਾਲ ਬਣਾਏ, ਇਹਨੇ ਹਲਵਾਰੇ ਵਾਲੇ ਏਅਰਪੋਰਟ ਵਾਸਤੇ ਬਹੁਤ ਮਿਹਨਤ ਕੀਤੀ, ਅਸੀਂ ਵੀ ਪੈਸੇ ਦਿੱਤੇ, ਹਲਵਾਰੇ ਵਾਲੇ ਏਅਰਪੋਰਟ ਚੱਲ ਜੂਗਾ, ਹੈ ਨਾ। ਸੜਕਾਂ, ਗਰੀਬਾਂ ਦੇ ਮੁਫਤ ਇਲਾਜ, ਇੱਕ ਬੱਚੀ ਦਾ ਇਲਾਜ ਕਰਾਇਆ, 16 ਕਰੋੜ ਰੁਪਏ ਦਾ ਟੀਕਾ ਆਉਂਦਾ ਜੀ। ਐਸੀ ਬਿਮਾਰੀ ਹੋ ਗਈ, ਕਿਸੇ ਝੁੱਗੀ ਝੋਪੜੀ ਵਾਲੀ ਬੱਚੀ ਸੀ ਦਿੱਲੀ ਦੀ, ਅਖਬਾਰ 'ਚ ਕਿਤੇ ਪੜ੍ਹ ਲਿਆ ਇਹਨਾਂ ਨੇ, ਤੇ 16 ਕਰੋੜ ਰੁਪਏ ਦਾ ਟੀਕਾ ਕਰੋੜਾਂ ਬੱਚਿਆਂ ਚੋਂ ਇੱਕ ਬੱਚੇ ਨੂੰ ਹੁੰਦਾ ਬਸ ਉਹ ਬਿਮਾਰੀ, ਪਰ ਸਵਿਟਜ਼ਰਲੈਂਡ 'ਚੋਂ ਟੀਕਾ ਬਣਦਾ। ਇਹ ਲਾਗੇ ਪੈਸੇ ਇਕੱਠੇ ਕਰਨ, ਕਹਿੰਦੇ ਵੀ ਬੱਚੀ ਦੀ ਜਾਨ ਬਚਾਉਣੀ ਹੈ। ਉਹ ਚਲੋ ਮੇਰੇ ਕੋਲ ਵੀ ਆਏ, ਮੈਂ ਕਿਹਾ ਵੀ ਮੈਂ ਵੀ ਐਂ ਕਰ ਸਕਦਾ ਕਿ ਯਾਰਾਂ ਦੋਸਤਾਂ ਜਿਹੜੇ NRI ਦੋਸਤ ਮਿੱਤਰ ਨੇ ਉਹਨਾਂ ਤੋਂ ਕਰਾ ਦਿੰਦੇ ਆ। ਕੇਜਰੀਵਾਲ ਸਾਹਿਬ ਨੇ ਵੀ ਹੈਲਪ ਕੀਤੀ। ਅਸੀਂ ਕਿਹਾ ਵੀ 16 ਕਰੋੜ ਕਰ ਲੈ ਇਕੱਠੇ, ਤੇ ਇਹਨਾਂ ਨੇ ਕੰਪਨੀ ਨਾਲ ਗੱਲ ਕਰ ਲਈ, ਉਹਨਾਂ ਨੇ 4 ਕਰੋੜ ਰੁਪਇਆ ਘਟਾ ਲਿਆ ਵੀ ਚਲੋ ਅਸੀਂ ਲਾਗਤ ਤੇ ਦੇ ਦਿੰਦੇ ਹਾਂ, 12 ਕਰੋੜ ਰੁਪਇਆ ਦੇ ਦਿਓ। 12 ਕਰੋੜ ਰੁਪਇਆ ਬੰਦੇ ਨੇ ਇਕੱਠਾ ਕਰਕੇ ਉਹ ਕੁੜੀ ਦੀ ਜਾਨ ਬਚਾਤੀ। ਇਹੋ ਜਿਹਾ ਬੰਦਾ ਜਿਹੜਾ ਇੱਕ ਬੱਚੇ ਦੀ ਜਾਨ ਬਚਾਉਣ ਵਾਸਤੇ, ਜਿਹੜਾ ਕਿ ਉਹਦੇ ਕੋਈ ਹਲਕੇ ਦਾ ਵੀ ਨਹੀਂ ਹੈਗਾ ਜਾਂ ਕੋਈ ਜਾਣਕਾਰ ਵੀ ਨਹੀਂ, ਅਣਜਾਣ, ਤੇ ਜਿਹੜਾ ਬੰਦੇ 'ਚ ਇੰਨਾ ਦਿਲ 'ਚ ਦਰਦ ਹੋਵੇ, ਉਹ ਬੰਦਾ ਕਦੇ ਜਿਹੜਾ ਉਹ ਭ੍ਰਿਸ਼ਟਾਚਾਰੀ ਨਹੀਂ ਹੋ ਸਕਦਾ, ਉਹ ਕਦੇ ਕਿਸੇ ਦਾ ਮਾੜਾ ਨਹੀਂ ਸੋਚ ਸਕਦਾ, ਕਿਉਂਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਨੀਤਾਂ ਜਿਹੜੀਆਂ ਨੇ ਜੋ ਚੰਗੀਆਂ ਹੋਣ ਤਾਂ ਪਰਮਾਤਮਾ ਮੁਰਾਦਾਂ ਦਿੰਦਾ। ਸੋ ਪਰਮਾਤਮਾ ਤੋਂ ਡਰਨ ਵਾਲੇ ਬੰਦੇ ਆ। ਮੈਨੂੰ ਤਾਂ ਪੱਤਰਕਾਰ ਕਹਿੰਦੇ ਆਪ ਇਤਨੀ ਉਚਾਈ ਪਰ ਪਹੁੰਚ ਗਏ हैं। ਮੈਂ ਕਿਹਾ ਅੱਛਾ ਜੀ, ਫਿਰ ਕੀ ਕਰੀਏ ਹੁਣ? ਕਹਿੰਦੇ ਆਪਕੋ ਡਰ ਨਹੀਂ ਲੱਗਤਾ? ਮੈਂਨੇ ਕਹਾ ਕਿਸ ਬਾਤ ਸੇ? ਕਹਿੰਦੇ ਕਹੀਂ ਨੀਚੇ ਆ ਗਏ ਤੋ। ਮੈਂ ਕਿਹਾ 40-40 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਜੀ, ਉਦੋਂ ਥੱਲੇ ਤਾਂ ਪਾਣੀ ਹੈ ਜੀ, ਹੁਣ ਕਿੱਥੇ ਜਾਈਏ ਉਦੋਂ ਥੱਲੇ? ਹੁਣ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਪਰਮਾਤਮਾ ਤੋਂ ਡਰ ਲੱਗਦਾ। ਬਸ ਉਹ ਸਮੱਤ ਬਖਸ਼ੇ, ਬਲ ਬਖਸ਼ੇ, ਆ ਜਿਹੜਾ ਜ਼ਿੰਮੇਵਾਰੀ ਵਾਲਾ ਬੋਝ ਦੇ ਰੱਖਿਆ ਇਹਨੂੰ ਨਿਭਾਉਣ ਦੇ ਕਾਬਲ ਬਣਾ ਦੇ। ਅਸੀਂ ਤੁਹਾਡੇ ਹੱਕ 'ਚ ਖੜਾਂਗੇ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਖੜੇ ਰਹਾਂਗੇ।